ਬਿਨਾਂ ਕਿਸੇ ਵਿਚੋਲੇ ਤੋਂ ਘਰ ਬੈਠੇ ਹਰ ਰੋਜ਼ ਪੰਜਾਬੀ ਨਵੇਂ-ਨਵੇਂ ਰਿਸ਼ਤੇ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ। ਅਸੀਂ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਦੱਸਦੇ ਹਾਂ ਤਾਂ ਕਿ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਹੈ। ਰਿਸ਼ਤੇ ਦੀ ਜਾਣਕਾਰੀ ਕਰੋ ਨੋਟ। ਏਰੀਆ ਬਰਨਾਲਾ, ਗੋਤ ਔਲਖ। ਕੁੜੀ ਦੀ ਪੜ੍ਹਾਈ ਐਮ ਏ, ਬੀਐਡ, ਕੰਪਿਊਟਰ the diploma ਕੀਤਾ ਹੋਇਆ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਲੜਕੀ ਦੇ ਦੋ ਭਰਾ, ਮੈਰਿਡ, ਇੱਕ ਫੌਜ ਦੇ ਵਿੱਚ ਨੌਕਰੀ ਕਰਦੇ ਨੇ, ਪਿਤਾ ਖੇਤੀਬਾੜੀ ਦਾ ਕੰਮ ਕਰਦੇ। ਕੁੜੀ ਨੇ ਕੈਨੇਡਾ ਵਿੱਚ ਵਰਕ ਪਰਮਿਟ ਦੀ ਫਾਈਲ ਲਾਈ ਹੋਈ ਆ। ਜਨਰਲ ਆਈਲੈਟਸ ਦੇ ਵਿੱਚੋਂ ਕੁੜੀ ਦੇ ਛੇ ਬੈਂਡ ਆਏ ਹੋਏ ਨੇ। ਵਧੀਆ ਵੈਲ ਸੈਟਲਡ ਪਰਿਵਾਰ ਵਿੱਚੋਂ ਕੁੜੀ ਹੈ ਜੀ। ਪਰਿਵਾਰ ਨੂੰ ਮੁੰਡੇ ਦੀ ਲੋੜ ਆ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ, ਆਸਟ੍ਰੇਲੀਆ ਜਾਂ ਅਮਰੀਕਾ ਦਾ ਪੀਆਰ ਹੋਵੇ। ਮੁੰਡੇ ਕੋਲੇ ਘੱਟੋ ਘੱਟ ਸੱਤ ਅੱਠ ਕਿੱਲੇ ਜ਼ਮੀਨ ਦੇ ਹੋਣ। ਮਾਲਵਾ ਏਰੀਏ ਨੂੰ ਪਹਿਲ ਹੈ। ਲੜਕੀ ਦਾ ਪਰਿਵਾਰ ਵਧੀਆ ਵਿਆਹ ਕਰੇਗਾ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।